ਗੁੱਡ ਮਾਰਨਿੰਗ ਪਿਆਰੇ ਬੱਚਿਓ, ਆਓ ਪੜ੍ਹਦੇ ਹਾਂ ਕਿਤਾਬਾਂ ਦੀ ਮਹੱਤਤਾ ਬਾਰੇ। ਕਿਤਾਬਾਂ ਸਾਡੀਆਂ ਸੱਚੀਆਂ ਮਿੱਤਰ ਹਨ ਕਿਉਂਕਿ ਪੁਆਇੰਟ ਨੰਬਰ ਇੱਕ, ਕਿਤਾਬਾਂ ਦੇ ਵਿੱਚ ਦਿੱਤਾ ਹੋਇਆ ਗਿਆਨ ਤੱਥਾਂ ਤੇ ਆਧਾਰਿਤ ਹੁੰਦਾ ਹੈ। ਪੁਆਇੰਟ ਨੰਬਰ ਦੋ, ਕਿਤਾਬਾਂ ਸਾਨੂੰ ਹਮੇਸ਼ਾ ਜ਼ਿੰਦਗੀ ਦੀ ਸਹੀ ਦਿਸ਼ਾ ਦਿਖਾਉਂਦੀਆਂ ਹਨ। ਪੁਆਇੰਟ ਨੰਬਰ ਤਿੰਨ, ਕਿਤਾਬਾਂ ਸਾਨੂੰ ਸਹੀ ਗਲਤ ਦਾ ਫੈਸਲਾ ਕਰਨਾ ਸਿਖਾਉਂਦੀਆਂ ਹਨ। ਪੁਆਇੰਟ ਨੰਬਰ ਚਾਰ, ਕਿਤਾਬਾਂ ਸਾਨੂੰ ਆਤਮ ਵਿਸ਼ਵਾਸ ਦੇ ਨਾਲ ਭਰਦੀਆਂ ਹਨ। ਪੁਆਇੰਟ ਨੰਬਰ ਪੰਜ, ਕਿਤਾਬਾਂ ਸਾਨੂੰ ਸਹਿਣਸ਼ੀਲਤਾ ਸਿਖਾਉਂਦੀਆਂ ਹਨ। ਪੁਆਇੰਟ ਨੰਬਰ ਛੇ, ਕਿਤਾਬਾਂ ਦੱਸਦੀਆਂ ਹਨ ਕਿ ਮਨੁੱਖਾਂ ਦੇ ਵਿੱਚ ਆਪਸੀ ਸਹਿਯੋਗ ਸਹਿਯੋਗ ਕਿਵੇਂ ਸੰਭਵ ਹੋ ਸਕਦਾ ਹੈ। ਪੁਆਇੰਟ ਨੰਬਰ ਸੱਤ, ਕਿਤਾਬਾਂ ਗਿਆਨ ਦੇਣ ਦੇ ਵਿੱਚ ਕਦੇ ਵੀ ਪੱਖਪਾਤ ਨਹੀਂ ਕਰਦੀਆਂ। ਪੁਆਇੰਟ ਨੰਬਰ ਅੱਠ, ਆ ਨੌ ਗਲਤੀ ਦੇ ਨਾਲ ਲਿਖਿਆ ਗਿਆ, ਤੁਸੀਂ ਇੱਥੇ ਪੁਆਇੰਟ ਨੰਬਰ ਅੱਠ ਕਰਨਾ ਹੈ। ਕਿਤਾਬਾਂ ਹਮੇਸ਼ਾ ਸਾਨੂੰ ਸੱਚ ਦਾ ਸਾਹਮਣਾ ਕਰਨਾ ਸਿਖਾਉਂਦੀਆਂ ਹਨ। ਪੁਆਇੰਟ ਨੰਬਰ ਨੌ, ਕਿਤਾਬਾਂ ਸਾਨੂੰ ਦੇਸ਼ ਭਗਤੀ ਦਾ ਸਬਕ ਵੀ ਪੜ੍ਹਾਉਂਦੀਆਂ ਹਨ। ਇਹ ਸੀ ਬੱਚਿਓ ਜਾਣਕਾਰੀ ਕਿਤਾਬਾਂ ਦੀ ਮਹੱਤਤਾ ਬਾਰੇ। ਬੋਲ ਬੋਲ ਕੇ ਇਸ ਨੂੰ ਆਪਦੀ ਕਾਪੀ ਤੇ ਤੁਸੀਂ ਨੋਟ ਕਰੋ। ਇੱਕ ਵਾਰ ਫੇਰ ਰਿਪੀਟ ਕਰ ਲੈਂਦੇ ਹਾਂ। ਤੁਹਾਡੇ ਪੜ੍ਹਨ ਦੇ ਵਿੱਚ ਫਲੋ ਜ਼ਰੂਰ ਹੋਣਾ ਚਾਹੀਦਾ ਹੈ, ਪ੍ਰਵਾਹ ਹੋਵੇ ਪੜ੍ਹਨ ਦੇ ਵਿੱਚ, ਰੁਕਾਵਟ ਨਹੀਂ ਆਉਣੀ ਚਾਹੀਦੀ। ਕਿਤਾਬਾਂ ਸਾਡੀਆਂ ਸੱਚੀਆਂ ਮਿੱਤਰ ਹਨ ਕਿਉਂਕਿ ਕਿਤਾਬਾਂ ਦੇ ਵਿੱਚ ਦਿੱਤਾ ਹੋਇਆ ਗਿਆਨ ਤੱਥਾਂ ਦੇ ਆਧਾਰਿਤ ਹੁੰਦਾ ਹੈ। ਕਿਤਾਬਾਂ ਸਾਨੂੰ ਹਮੇਸ਼ਾ ਜ਼ਿੰਦਗੀ ਦੀ ਸਹੀ ਦਿਸ਼ਾ ਦਿਖਾਉਂਦੀਆਂ ਹਨ। ਕਿਤਾਬਾਂ ਸਾਨੂੰ ਸਹੀ ਗਲਤ ਦਾ ਫੈਸਲਾ ਕਰਨਾ ਸਿਖਾਉਂਦੀਆਂ ਹਨ। ਕਿਤਾਬਾਂ ਸਾਨੂੰ ਆਤਮ ਵਿਸ਼ਵਾਸ ਦੇ ਨਾਲ ਭਰਦੀਆਂ ਹਨ। ਕਿਤਾਬਾਂ ਸਾਨੂੰ ਸਹਿਣਸ਼ੀਲਤਾ ਸਿਖਾਉਂਦੀਆਂ ਹਨ। ਕਿਤਾਬਾਂ ਦੱਸਦੀਆਂ ਹਨ ਕਿ ਮਨੁੱਖਾਂ ਦੇ ਵਿੱਚ ਆਪਸੀ ਸਹਿਯੋਗ ਕਿਵੇਂ ਸੰਭਵ ਹੋ ਸਕਦਾ ਹੈ। ਕਿਤਾਬਾਂ ਗਿਆਨ ਦੇਣ ਦੇ ਵਿੱਚ ਕਦੇ ਵੀ ਪੱਖਪਾਤ ਨਹੀਂ ਕਰਦੀਆਂ। ਕਿਤਾਬਾਂ ਹਮੇਸ਼ਾ ਸਾਨੂੰ ਸੱਚ ਦਾ ਸਾਹਮਣਾ ਕਰਨਾ ਸਿਖਾਉਂਦੀਆਂ ਹਨ। ਕਿਤਾਬਾਂ ਸਾਨੂੰ ਦੇਸ਼ ਭਗਤੀ ਦਾ ਸਬਕ ਵੀ ਪੜ੍ਹਾਉਂਦੀਆਂ ਹਨ। ਇਹ ਸੀ ਬੱਚਿਓ ਕਿਤਾਬਾਂ ਦੀ ਇੰਪੋਰਟੈਂਸ ਜਾਂ ਮਹੱਤਤਾ। ਤੁਸੀਂ ਸਕਰੀਨ ਨੂੰ ਕੈਪਚਰ ਕਰ ਲੈਣਾ ਤੇ ਫਿਰ ਉਸ ਤੋਂ ਦੇਖ ਕੇ ਆਪਦਾ ਸਾਰਾ ਅਭਿਆਸ ਕਾਪੀ ਤੇ ਲਾ ਲੈਣਾ ਹੈ। ਹਾਂ, ਇਸ ਸਕਰੀਨ ਦੇ ਵਿੱਚ ਤੁਹਾਨੂੰ ਪਹਿਲੇ ਤੋਂ ਲੈ ਕੇ ਪੰਜਵੇਂ ਤੱਕਰ ਬਿਲਕੁਲ ਸਹੀ ਪੜ੍ਹਿਆ ਜਾ ਰਿਹਾ ਹੋਊਗਾ।
ਇਸ ਨੂੰ ਕੈਪਚਰ ਕਰ ਲਓ। ਫਿਰ ਇਸ ਸਕਰੀਨ ਦੇ ਵਿੱਚ ਛੇਵੇਂ ਤੋਂ ਲੈ ਕੇ ਤੇ ਨੌਵੇਂ ਤੱਕ ਇਸ ਨੂੰ ਕੈਪਚਰ ਕਰ ਲਓ, ਜਾਂ ਵੀਡੀਓ ਰੋਕ ਕੇ ਤੁਸੀਂ ਆਪਦੀ ਅਭਿਆਸ ਕਾਪੀ ਤੇ ਬੋਲ ਬੋਲ ਕੇ ਸਾਰਾ ਨੋਟ ਕਰ ਲਓ। ਅੱਜ ਦੇ ਲਈ ਇੰਨਾ ਹੀ। ਪੜ੍ਹਦੇ ਰਹੋ, ਅੱਗੇ ਵਧਦੇ ਰਹੋ। ਧੰਨਵਾਦ।